ਤੇ ਸਾਡਾ ਤੇ ਹੱਥ ਜੋੜ ਕੇ ਬੇਨਤੀ, ਸਾਡੀ ਤੇ ਚਲੋ ਬਾਂਹ ਫੜੀ ਆ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਫੜੀ ਆ।
ਵਾਂਡੇ ਘਲਾਏ ਆਪਦੇ ਨਿੱਕੇ ਨਿੱਕੇ ਬੱਚੇ ਮੇਰੇ, ਇੱਕ ਗੁੜੀਆ ਇੱਕ ਬੇਟਾ, ਮੈਂ ਵਾਂਡੇ ਘਲਾਇਆ ਵਾ ਵੀ ਇੱਥੇ ਪਾਣੀ ਬਹੁਤ ਅ, ਗੰਦਾ ਆਉਂਦਾ ਵਾ, ਬਹੁਤ ਖਾਰਸ਼ ਵਾਲਾ ਪਾਣੀ ਹੈ।
ਨਹੀਂ ਵੀ ਬੌੜਿਆ।
ਅੱਛਾ ਜੀ।
ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ।
ਪਰ ਉਹ ਫਿੱਟ ਲਾਣ ਤੇ ਜਿਹੜਾ ਆਂਦਾ ਵੀ ਜਿਹੜਾ ਪ੍ਰਸ਼ਾਸਨ ਨਹੀਂ, ਪ੍ਰਸ਼ਾਸਨ ਤੇ ਅੱਗੇ ਪਿੱਛੇ ਭੱਜਾ ਫਿਰਨ ਡਿਆ, ਉਹਦੇ ਉਹਦੇ ਰਾਤ ਨਹੀਂ ਸੌਂਦਾ, ਤੋੜੇ ਚੁੱਕਣ ਡਿਆ ਮੰਤਰੀ ਸਾਹਿਬ ਉਹਦੇ ਨਾਲ ਪੀਏ ਸਾਹਿਬ ਉਹਦਾ।
ਪੱਟੀ ਹਲਕੇ ਦੇ ਪਿੰਡ ਰਾਮ ਸਿੰਘ ਵਾਲਾ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਬਿਲਕੁਲ ਬੰਨ ਦੇ ਨਾਲ ਪਹਿਲਾਂ ਇਹ ਦਰਿਆ ਦੀ ਤਸਵੀਰ ਵਿਖਾਈ ਜਾਵੇ, ਫਿਰ ਉਸ ਘਰ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਜਿੱਥੇ ਸੇਮ ਪੈ ਚੁੱਕੀ ਹੈ ਅਤੇ ਪੂਰਾ ਪਰਿਵਾਰ ਜਿਹੜਾ ਰਾਤ ਉਹ ਪਾਣੀ ਦੇ ਇਸ ਪ੍ਰਕੋਪ ਤੋਂ ਡਰਦਾ ਹੋਇਆ, ਬਾਰਿਸ਼ ਤੋਂ ਡਰਦਾ ਹੋਇਆ, ਕਿਉਂਕਿ ਉਹਨਾਂ ਦੀਆਂ ਛੱਤਾਂ ਕਮਜ਼ੋਰ ਨੇ, ਜਿਸ ਦੇ ਕਾਰਨ ਉਹ ਜਿਹੜਾ ਹੈ, ਉਹ ਘਰ ਦੇ ਵਿੱਚ ਹੀ ਤੰਬੂ ਲਾ ਕੇ ਸੁੱਤੇ ਆ। ਇਹ ਤੁਸੀਂ ਵੇਖ ਸਕਦੇ ਹੋ, ਇੱਧਰ ਬੰਨ ਹੈ, ਇੱਧਰ ਦੂਸਰੇ ਪਾਸੇ ਘਰ ਹੈ ਤੇ ਕਿਵੇਂ ਇੱਥੇ ਉਹ ਗੁਜ਼ਾਰਾ ਕਰ ਰਹੇ ਨੇ। ਆਹ ਹਾਲਾਤ ਨੇ, ਹੜ੍ਹਾਂ ਦੀ ਮਾਰ ਝੱਲ ਰਿਹਾ ਲੋਕਾਂ ਦੀ ਜਿਹੜੀ ਹੈ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਪਿੰਡ ਹੈ ਜੀ ਪੱਟੀ ਹਲਕੇ ਦਾ ਰਾਮ ਸਿੰਘ ਵਾਲਾ। ਆਓ ਪਰਿਵਾਰ ਸਾਡੇ ਨਾਲ ਮੌਜੂਦ ਹੈ। ਕਿਸ ਤਰ੍ਹਾਂ ਤੁਸੀਂ ਇੱਧਰ ਵੀ ਪਾਣੀ ਜਿਹੜਾ ਸੇਮ ਪੈਣ ਦੇ ਕਾਰਨ ਪਾਣੀ ਦੀ ਤਸਵੀਰ ਜਿਹੜੀ ਹੈ ਉਹ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾਈ ਜਾਵੇ ਕਿ ਜਿਹੜੀ ਫਸਲ ਵੀ ਉਹਨਾਂ ਦੀ ਕਿੰਨੀ ਖਰਾਬ ਹੋਈ ਹੈ, ਗੱਲਬਾਤ ਕਰਕੇ ਜਾਣਾਂਗੇ। ਆਹ ਹਾਲਾਤ ਨੇ, ਛੱਤਾਂ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ, ਸੇਮ ਪੈਣ ਕਾਰਨ ਛੱਤਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਤਰੇੜਾਂ ਹੀ ਬਹੁਤ ਜ਼ਿਆਦੀਆਂ ਆ ਚੁੱਕੀਆਂ ਨੇ। ਅਤੇ ਆਹ ਤੁਸੀਂ ਵੇਖ ਸਕਦੇ ਕਿ ਜਿੱਥੇ ਉਹ ਰਹਿ ਰਹੇ ਨੇ ਉਥੇ ਟਰੈਕਟਰ ਜਿੱਥੇ ਲੱਗਾ ਹੋਇਆ, ਪਾਣੀ ਖੜਾ ਹੋਇਆ, ਹੱਲਾਂ ਡੁੱਬੀਆਂ ਹੋਈਆਂ ਨੇ ਅਤੇ ਉਹਨਾਂ ਦੀ ਤੂੜੀ ਜਿਹੜੀ ਆ ਉਹ ਵੀ ਜਿਹੜੀ ਹੈ ਖਰਾਬ ਹੋ ਚੁੱਕੀ ਆ। ਆਹ ਹਾਲਾਤ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜਿਹੜੀ ਹੈ ਉਹ ਵਿਖਾਈ ਜਾਵੇ। ਇੱਧਰ ਤੁਸੀਂ ਵੇਖ ਸਕਦੇ ਹੋ ਤੂੜੀ ਵੀ ਖਰਾਬ ਹੋਈ ਹੈ ਕਿਸਾਨ ਪਰਿਵਾਰ ਦੀ। ਸਾਡੇ ਨਾਲ ਬਣੇ ਨੇ, ਗੱਲਬਾਤ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਨੁਕਸਾਨ ਵੀ ਜਿਹੜਾ ਹੋਇਆ। ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਤੇ ਇਹ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਵਿਖਾ ਦਿੱਤਾ ਜਾਵੇ। ਆਹ ਹਾਲਾਤ ਨੇ ਉਹਨਾਂ ਘਰਾਂ ਦੇ। ਕਿਸਾਨ ਭਰਾ ਸਾਡੇ ਨਾਲ ਵੀਰ ਮੌਜੂਦ ਨੇ, ਇੱਥੋਂ ਪਿੰਡ ਦੇ ਵੀ ਕੀ ਹਾਲਾਤ ਨੇ ਉਹ ਵੀ ਜਾਣਾਂਗੇ। ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਵੀਰ ਜੀ ਭਗਵਾਨ ਸਿੰਘ ਆ, ਪਿੰਡ ਰਾਮ ਸਿੰਘ ਵਾਲਾ।
ਕੀ ਹਾਲਾਤ ਨੇ? ਤੁਸੀਂ ਬੰਨ ਤੇ ਬੈਠੇ ਸੀ ਜਦੋਂ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ।
ਹਾਂਜੀ ਹਾਂਜੀ।
ਜਦੋਂ ਅਸੀਂ ਇੱਥੇ ਦੇਖਿਆ ਕਿ ਟਰੈਕਟਰ ਜਿੱਥੇ ਲੱਗਾ ਹੋਇਆ ਸੇਮ ਦੇ ਕਰਕੇ ਤੁਹਾਡੇ ਜਦੋਂ ਛੱਤਾਂ ਦੇ ਹਾਲਾਤ ਵੇਖੇ, ਤੁਸੀਂ ਰਹਿ ਕਿਸ ਤਰ੍ਹਾਂ ਰਹੇ ਹੋ ਇੱਥੇ?
ਹਾਂਜੀ, ਐ ਵੀਰ ਜੀ, ਜਦੋਂ ਰਾਤ ਬਾਰਿਸ਼ ਵੀ ਆਉਂਦੀ ਰਹੀ ਨਾ ਪੰਜ ਦਿਨ ਜਿਹੜੀ ਆਈ ਆ, ਅਸੀਂ ਤੰਬੂ ਲਾ ਛੱਡਿਆ ਵੀ ਸਾਡੇ ਘਰੇ ਉਤਨਾ ਪਈਆਂ ਤਰਪਾਲਾਂ।
ਅੱਛਾ ਜੀ।
ਅਸੀਂ ਅੰਦਰ ਨਹੀਂ ਕਿਤੇ ਸੌਂਦੇ ਵੀ ਪਤਾ ਨਹੀਂ ਕਿਹੜੇ ਵੇਲੇ ਇਸ ਸਲਾਹ ਪੈਣ ਦੀ ਤੇ ਕੋਟਿਆਂ ਵਰੇ ਉੱਤੇ ਜਾ ਪੈਣੇ ਆ।
ਜੀ।
ਸਾਡੇ ਏਡੇ ਹਾਲਾਤ ਮਾੜੇ ਆ ਵੀ ਡੰਗਰ ਆ ਉਹ ਭੁੱਖੇ ਭਾਣੇ 'ਚ, ਤੂੜੀ ਆ ਉਹ ਗਲੀ ਪਈ ਆ।
ਅੱਛਾ ਜੀ।
ਸਾਢੇ ਪੰਜ ਕਿੱਲੇ ਥਾਂ ਜਿਹੜਾ ਬਰਬਾਦ ਹੋਇਆ, ਜਿਹੜਾ ਸੱਤਰ ਹਜ਼ਾਰ ਨੂੰ ਤੇ ਆਹ ਤਿੰਨ ਕਿੱਲੇ ਲਈਏ ਵੀ ਖਤਮ, ਇੱਥੇ ਰੇਜ ਤੁਰੀ ਜਾਣ ਡਈ ਆ।
ਅੱਛਾ ਜੀ।
ਅਸੀਂ ਅੱਠਾਂ ਨੌਆਂ ਕਿੱਲਿਆਂ ਦੇ ਅੱਜ ਅੱਠ ਸੱਤ ਅੱਠ ਲੱਖ ਦਾ ਜਿਹੜਾ ਸਾਡੀ ਫਸਲ ਬਰਬਾਦ ਹੋ ਗਈ ਆ।
ਜੀ।
ਅਸੀਂ ਕਹੇ ਨਾ ਘਰ ਦੇ ਰਹੇ ਸਿਆਣਿਆਂ ਤੇ ਇਹਨਾਂ ਨਾਲ ਘਾਟਦੇ ਰਹੇ ਆ, ਨਹੀਂ ਕਹੇ ਜੋਗੇ ਵੀ ਨਹੀਂ ਰਹੇ।
ਜੀ ਜੀ।
ਤੇ ਸਾਡਾ ਤੇ ਹੱਥ ਜੋੜ ਕੇ ਬੇਨਤੀ, ਸਾਡੀ ਚਲੋ ਬਾਂਹ ਫੜੀ ਆ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਫੜੀ ਆ।
ਜੀ।
ਜਾ ਕੇ ਮੈਂ ਬਿਮਾਰ ਹੋਇਆ ਤੇ ਉਦੋਂ ਵੀ ਉਹਨੇ ਜੱਟ ਨੇ ਉਠਾਇਆ ਤੇ ਜਾਂ ਹੁਣ ਆਇਆ ਤੇ ਹੁਣ ਵੀ ਉਹਨੇ ਲਲਕਾਰਾ ਮਾਰਿਆ ਵੀ ਮੈਂ ਹੈਗਾ। ਤੇ ਬਾਕੀ ਉਹ ਸਾਰੇ ਇਹ ਨਹੀਂ ਵੀ ਮਿਰਨਾ ਹੀ ਆ, ਜਿਉਂ ਲੈ ਕੇ ਪੱਟੀ ਧੁਆਰੀ ਗਿਆ ਤੋਂ ਤੁਰਦਾ ਜਿੰਨੇ ਪਿੰਡ ਆ ਨਾ ਸਾਰਿਆਂ ਨਾਲ ਦਾਣਾ, ਫੀਡ, ਚੋਕਰ, ਚਾਰਾ, ਪੈਸੇ ਸਾਰਿਆਂ ਨੂੰ ਜਿਹੜੇ ਲੋੜ ਮੁਤਾਬਕ ਬੰਦਿਆਂ ਨੂੰ ਉਹ ਦੇਣ ਡਿਆ।
ਜੀ ਜੀ ਜੀ
ਮੈਂ ਨਾ ਉਹ ਜੱਟ ਮਾਝੇ ਦਾ ਕੀ, ਉਹ ਤੇ ਪੰਜਾਬ ਦਾ ਜਰਨੈਲ ਆ।
ਜੀ ਜੀ।
ਸ਼ਾਬਾਸ਼ ਉਹ ਜੱਟ ਦੀ ਜਿਹੜਾ ਰੋਜ਼ ਗੇੜੇ ਮਾਰ ਕੇ ਰੋਜ਼ ਲੋਕਾਂ ਨੂੰ, ਯਾਰ ਇੰਨਾ ਧੰਨ ਕਿੱਥੋਂ ਆਦੀ ਜੇਬ ਚੋਂ
ਤਦ ਵੀ ਕਹਿ ਰਹੇ ਨੇ ਕਈ ਕਿ ਇਹ ਜੀ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ।
ਯਾਰ। ਉਹ ਫਿੱਟ ਲਾਹਨਤ ਜਿਹੜਾ ਆਂਦਾ ਵੀ ਜਿਹੜਾ ਪ੍ਰਸ਼ਾਸਨ ਨਹੀਂ, ਪ੍ਰਸ਼ਾਸਨ ਤੇ ਅੱਗੇ ਪਿੱਛੇ ਭੱਜਾ ਫਿਰਨ ਡਿਆ, ਉਹਦੇ ਉਹਦੇ ਰਾਤ ਨਹੀਂ ਸੌਂਦਾ, ਤੋੜੇ ਚੁੱਕਣ ਡਿਆ ਮੰਤਰੀ ਸਾਹਿਬ ਉਹਦੇ ਨਾਲ ਪੀਏ ਸਾਹਿਬ ਉਹਦਾ, ਸਾਰੀ ਟੀਮ ਉਹਦੀ ਲੱਗੀ ਖੜੀ ਆ।
ਜੀ
ਹਾਲੀ ਕਿਉਂ ਨਹੀਂ ਕਹਿੰਦੇ ਕੌਣ ਦਾ ਵੀ ਨਹੀਂ ਆ ਹਾਲੀ ਇਹ ਕੋਈ।
ਜੀ। ਤੁਹਾਡੇ ਘਰ ਦੇ ਕੀ ਹਾਲਾਤ ਨੇ ਜਿਹੜੇ ਅਸੀਂ ਵੇਖ ਰਹੇ ਹਾਂ ਤਸਵੀਰਾਂ ਦੇ ਵਿੱਚ? ਤੰਬੂ ਲਾ ਕੇ ਕਿੰਨੇ ਦਿਨ ਸੁੱਤੇ ਫਿਰ ਤੁਸੀਂ ਮੀਂਹ?
ਅਸੀਂ ਪੰਜ ਦਿਨ ਸੁੱਤੇ ਆਂ ਤੰਬੂ ਲਾ ਕੇ।
ਅੱਛਾ ਜੀ।
ਅਸੀਂ ਮੀਂਹ ਦੇ ਵਿੱਚ ਤੰਬੂ ਲਾ ਛੱਡਿਆ ਤੇ ਜਾਂ ਪਰਲੇ ਪਾਸੇ ਮਾੜਾ ਜਿਹਾ ਲੈਂਟਰ ਹੈਗਾ ਤੇ ਜਾਂ ਉਹਦੇ ਥੱਲੇ ਜਾ ਕੇ ਸਮਾਨ ਰੱਖਿਆ। ਤੇ ਸਾਡੇ ਤੇ ਅੱਜ ਵੀ ਤੁਸੀਂ ਅੰਦਰ ਵੇਖ ਹੀ ਲਿਆ ਜੋ ਕੋ ਬਣ ਡਿਆ, ਪਾਣੀ ਪਿੱਲ ਪਿੱਲ ਕਰਨ ਡਿਆ। ਜਿੱਥੇ ਤੁਸੀਂ ਮੈਂ ਕਿਹਾ ਕੈਮਰਾ ਮਾਰ ਦੋ ਉੱਥੇ ਨਾ ਪਾਣੀ ਨਿਕਲੇ ਤੇ ਫਿੱਟ ਲਾਹਨਤ ਮੇਰੀ।
ਮਾਲਕੀ ਜ਼ਮੀਨ ਕਿੰਨੀ ਹੈ ਤੇ ਠੇਕੇ ਤੇ ਕਿੰਨੀ ਹੈ?
ਮੇਰੇ ਕੋਲ ਸਾਢੇ ਪੰਜ ਕਿੱਲੇ ਮਾਲਕੀ ਆ ਤੇ ਸਾਢੇ ਚਾਰ ਕਿੱਲੇ ਥਾਂ ਠੇਕੇ ਦੇ ਆ।
ਜੀ। ਇੱਥੇ ਤੁਹਾਡੇ ਨਾਲ ਲੱਗਦਾ ਜਿਹੜਾ ਪਿੰਡ ਰਾਮ ਸਿੰਘ ਵਾਲੇ ਦੇ ਜਿੰਨੇ ਵੀ ਕਿਸਾਨ ਹੈ, ਇੱਥੇ ਇਹਨਾਂ ਦੀ ਕਿੰਨੇ ਲਗਭਗ, ਜੇ ਇਸ ਪਿੰਡ ਦੀ ਆਪਾਂ ਗੱਲ ਕਰ ਲਈਏ ਤੇ ਕਿੰਨੇ ਜਿਹੜੀ ਆ ਏਕੜ ਫਸਲ ਮਾਰੀ ਗਈ ਹੋਵੇਗੀ?
ਸਾਡਾ ਸਾਡਾ ਰਾਮ ਸਿੰਘ ਵਾਲੇ ਦਾ ਸਾਢੇ ਪੰਜ ਸੌ ਏਕੜ ਜ਼ਮੀਨ ਆ, ਇੱਕ ਮਰਲਾ ਵੀ ਨਹੀਂ ਬਚੀ ਸਾਰੀ।
ਜੀ। ਅੱਛਾ ਜੀ।
ਸਾਡਾ ਰਾਮ ਸਿੰਘ ਵਾਲਾ ਜਿਹੜਾ ਪਿੰਡ ਰਾਮ ਸਿੰਘ ਵਾਲਾ ਬੱਝਾ ਨਾ, ਉਹ ਰਸੂਲਪੁਰ ਦੀ ਧਰਤੀ ਤੇ ਬੱਝਾ ਹੈ।
ਜੀ ਜੀ
ਸਾਡਾ ਪਿੰਡ ਹੀ ਗਾੜੀ ਦਰਿਆ 'ਚ ਆ, ਉਹ ਕਹਿੰਦੇ ਸੰਤਾਲੀ ਕੁ ਕਿਲੋ ਦਾ ਠਾ ਕੇ ਪਿੰਡ ਦਰਿਆ ਨੇ ਤੋਂ ਬਾਹਰ ਘੱਲਿਆ ਏ।
ਜੀ।
ਸਾਡੇ ਪਿੰਡ ਦਾ ਇੱਕ ਮਰਲਾ ਰਕਬਾ ਨਹੀਂ ਬਚਿਆ। ਇਹੋ ਜਿਹਾ ਜਿਹੜਾ ਸਾਡਾ ਇੰਨਾ ਕੁ ਥਾਂ ਬਚਦਾ ਦਸ ਵੀਹ ਕਿੱਲੇ ਰਾਮ ਸਿੰਘ ਵਾਲੇ ਦਾ, ਇਹ ਠੀਕ ਬਚਿਆ, ਬਾਕੀ ਖਤਮ ਆ।
ਜੀ। ਅੱਛਾ ਜੀ।
ਬਾਕੀ
ਕਿਵੇਂ ਦੀ ਸਹਾਇਤਾ ਜਿਹੜੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੇ ਕਿਵੇਂ ਦੀ ਹੁਣ ਤੱਕ ਹੋ ਚੁੱਕੀ ਹੈ?
ਸਾਡੇ ਕੋਲ ਤੇ ਮੰਤਰੀ ਸਾਹਿਬ ਹੀ ਆਉਂਦੇ, ਉਹ ਤੇ ਪ੍ਰਸ਼ਾਸਨ ਤੇ ਕੋਈ ਜਾਂ ਕੋਈ ਅਫਸਰ ਤੇ ਨਹੀਂ ਕੋਈ ਆਇਆ, ਨਾ ਉਹਨੇ ਵੇਖਿਆ। ਚਲੋ ਉਹ ਭਰਾ ਆਉਂਦਾ, ਉਹ ਸਾਡਾ ਹਾਲ ਚਾਲ ਪੁੱਛਦਾ, ਉਹਦਾ ਧੰਨਵਾਦ ਆ।
ਜੀ
ਅੱਜ ਵੀ ਪੁੱਛਦਾ, ਅੱਜ ਗਏ ਵੀ ਉਹਨੇ ਤਾਂ ਵੀ ਪੁੱਛਿਆ ਉਹਨੇ, ਮੈਂ ਘਰੇ ਵੀ ਆਉਣਾ।
ਜੀ।
ਮੈਂ ਨਾ ਉਹਦਾ ਜੱਟ ਦਾ ਜਿੰਨਾ ਹੀ ਧੰਨਵਾਦ ਕਰ ਦਈਏ ਉਨਾ ਹੀ ਥੋੜਾ।
ਅੱਛਾ ਜੀ।
ਅੱਜ ਤੇ ਜੋ ਮਰਜ਼ੀ ਕਹੀ ਤੇ ਲੈ ਕੇ ਦਸ ਦਸ ਰੁਪਈਏ, ਹਜ਼ਾਰ ਹਜ਼ਾਰ ਰੁਪਈਏ ਦੇ ਬੰਦਾ ਬਦਲੀ ਜਾਣ ਡਿਆ ਬਿਆਨ।
ਜੀ
ਅੱਜ ਮੰਤਰੀ ਆ ਉਹ ਤੋਂ ਲੈ ਲੈ, ਉਹਨੂੰ ਚੰਗਾ ਕਹਿ ਤਾ, ਅਗਲੇ ਦਿਨ ਕੋਈ ਦੂਜਾ ਆ ਗਿਆ ਕੋਈ ਹਜ਼ਾਰ ਦੇ ਗਿਆ, ਉਹਨੂੰ ਚੰਗਾ ਕਹਿ ਤਾ, ਮੰਤਰੀ ਨੂੰ ਭੰਡਦਾ। ਇਹੋ ਜਿਹੀਆਂ ਗੱਲਾਂ ਨਾ ਕਰੋ ਯਾਰ।
ਜੀ
ਜ਼ਮੀਰਾਂ ਵਾਲੇ ਆ ਜਾਂ ਕਿਸੇ ਨੇ ਇੱਕ ਜੱਟ ਨੇ ਤੇਲ ਵਾਧੂ ਕੀਤਾ, ਪੈਸਾ ਵਾਧੂ ਕੀਤਾ, ਚੋਕਰ ਵਾਧੂ ਕੀਤਾ, ਸਾਰਾ ਪੱਠਾ ਵਾਧੂ ਕੀਤਾ, ਉਹਨੂੰ ਵੀ ਮਾੜਾ ਕਹੀ ਜਾਂਦੇ ਜੀ।
ਜੀ।
ਕੋਈ ਕਾਂਗਰਸੀ ਨਹੀਂ ਵੜਿਆ, ਕੋਈ ਅਕਾਲੀ ਨਹੀਂ ਵੜਿਆ, ਨਾ ਕੋਈ ਇੱਥੇ ਬੀਜੇਪੀ ਵਾਲਾ ਵੜਿਆ, ਨਾ ਕੋਈ ਤੀਜਾ ਨੂੰ ਗੁੱਦਾ ਤੀਜਾ ਬੜਾ ਜੱਟ ਆਇਆ ਇਕੱਲਾ ਆਇਆ ਤੇ ਉਹਨੂੰ ਕਿਹੜੇ ਹਿਸਾਬ ਕਿਹੜੇ ਮੂੰਹ ਨਾਲ ਲੋਕ ਮਾੜਾ ਆਂਦੇ।
ਜੀ।
ਜਿਹੜਾ ਨਹੀਂ ਨਾ ਨਾ ਜਿਹੜਾ ਉਹਨੂੰ ਮਾੜਾ ਆਂਦੇ ਆ, ਫਿੱਟ ਲਾਹਨਤ ਉਸ ਬੰਦੇ ਦੀ।
ਜੀ। ਤੁਹਾਡੇ ਘਰ ਦੀਆਂ ਅਸੀਂ ਵੇਖ ਰਹੇ ਤਸਵੀਰਾਂ, ਕਿਹੋ ਜਿਹੀ ਮਤ ਜਿਹੜੇ ਜਿੰਨੇ ਵੀਡੀਓ ਵੇਖ ਰਹੇ ਨੇ ਕਿ ਇਹ ਘਰ ਨੂੰ ਲੈ ਕੇ ਹੋ ਜੇ ਵੀ ਜਿਹੜਾ ਇੱਥੇ ਪੱਕਾ ਘਰ ਬਣ ਜੇ?
ਮੈਂ ਨਾ ਜਾਂ ਕੋਈ ਕਰ ਸਕਦਾ ਸਾਡਾ ਕੋਈ ਲੈਂਟਰ ਦਾ ਕਰ ਸਕਦਾ, ਉਸ ਤਰ੍ਹਾਂ ਕਰ ਸਕਦਾ, ਜਿੰਨਾ ਹੀ ਨਹੀਂ ਮੂੰਹੋਂ ਮੰਗਦੇ ਵੀ ਸਾਨੂੰ ਕੋਈ ਦਸ ਲੱਖ ਦੇਵੇ ਸਾਨੂੰ, ਤੇ ਜਿੰਨਾ ਵੀ ਸਾਡੇ ਨਾਲ ਕੋਈ ਫੋਕਾ ਵੀ ਰਾਬਤਾ ਵੀ ਕੰਮ ਕਰ ਲੂ ਨਾ, ਸਾਡਾ ਉਹ ਰੱਬ ਹੀ ਆ।
ਅੱਛਾ ਜੀ।
ਪੈਸਿਆਂ ਪੂਇਆਂ ਦੀ ਛੱਡੋ ਗੱਲ, ਪੈਸੇ ਆਏ ਤੇ ਕਈ ਗਏ, ਪੈਸਿਆਂ ਦੀ ਨਹੀਂ ਕੋਈ ਗੱਲ, ਜਿਹੜਾ ਉਸ ਤਰ੍ਹਾਂ ਵੀ ਰਾਬਤਾ ਕਰ ਲੂ ਸਾਡੇ ਭਾ ਦਾ ਆਖੂ ਵੀ ਸਰਦਾਰ ਹੀ ਆ ਬੰਦਾ।
ਕਿੰਨੇ ਸਾਲ ਉਮਰ ਹੋ ਗਈ ਹੈ ਤੇ ਇੰਨੀ ਉਮਰ ਦੇ ਵਿੱਚ ਕਿੰਨੀ ਯਾਰੇ ਪਾਣੀ ਦੀਆਂ ਮਾਰਾਂ ਝੱਲੀਆਂ ਤੇ ਵੱਜੀਆਂ ਜੀ?
ਮੈਂ ਨਾ ਸਾਡਾ ਪਿੰਡ ਆ ਭਗਵਾਨਪੁਰਾ ਜੱਦੀ, ਅਸੀਂ ਉੱਥੋਂ ਆਏ ਹਾਂ ਛੇ 'ਚ ਉੱਠ ਕੇ, ਛੇ ਤੋਂ ਲੈ ਕੇ ਤੇ ਮੇਰੇ ਹਿਸਾਬ ਨਾਲ ਵੀਹ ਪਾਣੀ ਵੇਖ ਲਏ, ਸਾਲ ਪਿੱਛੋਂ ਪਾਣੀ ਆਉਂਦਾ ਤੇ ਸਾਲ ਪਿੱਛੋਂ ਤਬਾਹੀ ਹੋ ਜਾਂਦੀ।
ਜੀ ਜੀ ਜੀ
ਅਸੀਂ ਤੇ ਜਿਹੜੀ ਕੋਈ ਕਿੱਲਾ ਪੈਲੀ ਉੱਥੇ ਬਚਦੀ ਉਹ ਵੀ ਖਾ ਗਏ ਹਾਂ।
ਜੀ
ਅਸੀਂ ਉਹ ਵੀ ਖਾ ਗਏ ਹਾਂ ਆਪਦੀ ਵੇਚ ਵੱਟ ਕੇ ਵੀ ਜਦੋਂ ਵੇਚਦੇ ਉਦੋਂ ਇਸ ਤਰ੍ਹਾਂ ਕੰਮ ਆਉਂਦਾ, ਜੋ ਫਸਲ ਮਰ ਜਾਂਦੀ ਪੈਸਾ ਤੇ ਕਿੱਥੋਂ ਆਉਣਾ।
ਜੀ
ਤੇ ਇੱਥੋਂ ਵਾਲੀ ਦਾ ਵੀ ਜੋ ਫਸਲ ਅੱਠ ਨੌ ਲੱਖ ਦਾ ਕਰਜ਼ਾ ਚੜ੍ਹ ਗਿਆ ਤੇ ਕਿੱਧਰ ਜਾਣਾ, ਖੁਦਕੁਸ਼ੀ ਕਰਨੀ ਹੈ ਜਾਂ ਜ਼ਹਿਰ ਪਾਵਾਂਗੇ ਜਾਂ ਫਾਹ ਲਵਾਂਗੇ।
ਜੀ ਜੀ। ਸੋ ਬਿਲਕੁਲ ਆਪਣੇ ਹਾਲਾਤ ਜਿਹੜੇ ਨੇ ਕਿਸਾਨ ਵੀਰ ਨੇ ਬਿਆਨ ਕੀਤੇ ਨੇ, ਸਕਰੀਨ ਤੇ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰ ਕੀਤਾ, ਸੰਪਰਕ ਜ਼ਰੂਰ ਕਰਿਓ। ਭੈਣੇ, ਕੀ ਨਾਮ ਹੈ ਤੁਹਾਡਾ?
ਬਲਜੀਤ ਕੌਰ।
ਭੈਣੇ, ਇਹ ਜਿਹੇ ਹਾਲਾਤਾਂ ਦੇ ਵਿੱਚ ਫਿਰ ਕਿਸੇ ਨੇ ਬਾਂਹ ਫੜੀ, ਕੋਈ ਰਿਸ਼ਤੇਦਾਰ ਬੌੜਿਆ ਜੀ?
ਕੋਈ ਨਹੀਂ ਵੀ ਬੌੜਿਆ, ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਨਹੀਂ ਬੌੜਿਆ ਹੈ।
ਅੱਛਾ ਜੀ। ਕਿਤਨਾ ਦਿਨ ਕੱਟ ਰਹੇ ਜੇ ਇਹ ਪਾਣੀ ਜਿੱਦਾਂ ਖੜਾ ਹੋਇਆ ਦਰਿਆ ਦਾ, ਇਧਰ ਲਗਾਤਾਰ ਤੁਹਾਡੇ ਘਰ ਨੂੰ ਸੇਮ ਪੈ ਰਹੀ ਹੈ ਜੀ?
ਵੀਰ ਜੀ ਇਤਨੇ ਦਿਨ ਕੱਢਦੇ ਵੇਖ ਲਓ, ਵੇਖ ਹੀ ਲਏ ਤੋ ਰਾਤ ਸਾਡੇ ਘਰ ਦੀ।
ਜੀ
ਬੇਟੀ ਮੇਰੀ ਮੁਟਿਆਰ ਹੈ, ਚੜੀ ਵਿਆਹੁਣ ਵਾਲੀ ਆ।
ਜੀ
ਬੇਟਾ ਮੇਰਾ ਛੋਟਾ, ਉਹ ਨੌਵੀਂ ਕਲਾਸ 'ਚ ਪੜ੍ਹਦਾ।
ਜੀ।
ਮੈਂ ਤੇ ਇਹੋ ਨਹੀਂ ਮੇਰੇ ਵੀਰ ਜਿਹੜਾ ਕੋਈ ਮੇਰਾ ਵੀਰ ਸੁਣਦਾ ਮੇਰੀ ਮਦਦ ਕਰੇ, ਮੈਂ ਆਪਣੀ ਮੈਂ ਧੀ ਦੇ ਵਿਆਹ ਕੇ ਤੇ ਆਪਦੇ ਘਰ ਘਲਾਵਾਂ, ਕੋਈ ਨਾ ਕੋਈ ਮੇਰਾ ਕੋਈ ਸਾਥ ਦੇਵੇ ਭੈਣ ਭਰਾ।
ਜੀ ਵੀਰ ਜੀ, ਕਿੰਨੇ ਪਸ਼ੂ ਵੀ ਨੇ ਘਰੇ ਤੁਸੀਂ ਰੱਖੇ?
ਮੇਰੇ ਕੋਲ ਸੱਤ ਪਸ਼ੂ ਆ ਜੀ, ਸੱਤ ਦੇ ਸੱਤ ਹੀ ਭੁੱਖੇ ਬੱਜੇ ਆ।
ਅੱਛਾ ਜੀ। ਉਦਾਂ ਉਹਨਾਂ ਦੇ ਦੁੱਧ ਵੇਚ ਕੇ ਗੁਜ਼ਾਰਾ ਚੱਲਦਾ ਹੁਣ, ਕਿਉਂਕਿ ਪੈਲੀ ਤਾਂ ਡੁੱਬ ਗਈ ਹੈ।
ਤੇ ਇਹਦੇ ਕੋਲ ਅੱਠ, ਉਹਨਾਂ ਦਾ ਉਹਨਾਂ ਦਾ ਵੇਚ ਕੇ ਚੱਲਦਾ, ਉਹ ਵੀ ਦੁੱਧੋਂ ਵੀ ਗਏ, ਦੁੱਧੋਂ ਵੀ ਕੋਈ ਵੀ ਕੰਮ ਖਤਮ ਹੋ ਗਿਆ।
ਦੁੱਧੋਂ ਵੀ ਗਏ।
ਜਾਂ ਇਹਦੇ ਵੀਰ ਕੋਲ ਪੰਜ ਛੇ ਉਹ ਵੀ ਉਤਰੇ ਬੱਜੀਆਂ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ।
ਆਹ ਤੁਸੀਂ ਦੇਖ ਸਕਦੇ ਹੋ ਕੋਠੇ ਦੀਆਂ ਤੇੜਾਂ ਪਾਟੀਆਂ ਹੋਈਆਂ, ਉਹ ਕੰਧ ਵੇਖੋ, ਮਾੜਾ
ਤੂੜੀ ਆ
ਅੱਛਾ ਜੀ ਜੀ।
ਜਿਹਾ ਕੈਮਰਾਮੈਨ ਨੂੰ ਮਾਰੋ, ਉਹਦੀ ਉੱਧਰ ਕੰਧ ਸਾਰੀ ਪਾਟੀ ਪਈ ਹੈ, ਅੰਦਰ ਪੱਕਾ ਥਾਂ ਆ, ਫਰਸ਼ ਪਈ ਆ, ਉਹਦੇ ਵਿੱਚੋਂ ਸੇਮ ਤੁਰੀ ਆਉਂਦੀ ਆ।
ਉਹਦੇ ਵਿੱਚੋਂ ਹੀ
ਵਿਖਾ, ਤੁਹਾਨੂੰ ਵਿਖਾ ਦਿੰਨੇ ਆ।
ਦੇਖ ਸਕਦੇ ਤੁਸੀਂ ਲਾਈਵ ਜਾ ਕੇ।
ਜੀ ਜੀ, ਕੋਈ ਗੱਲ ਨਹੀਂ, ਉਹ ਵੀ ਅਸੀਂ ਤਸਵੀਰ ਜਿਹੜੀ ਅਸੀਂ ਲੈ ਲੈਂਦੇ ਆ।
ਜੀ ਜੀ, ਜ਼ਰੂਰ ਜ਼ਰੂਰ।
ਤੇ ਹਾਲਾਤ ਜਿਹੜੇ ਨੇ ਇਹ ਪਾਣੀ ਦੇ ਕਰਕੇ ਫਿਰ ਇੱਥੇ ਜਿਹੜਾ ਰਹਿਣਾ ਮੁਸ਼ਕਲ ਹੈ, ਤੁਸੀਂ ਕਿਤਨਾ ਰਹਿ ਰਹੇ?
ਬਈ ਬੜੇ ਔਖੇ ਅਸੀਂ, ਜਾਈਏ ਕਿੱਥੇ ਫਿਰ?
ਹਾਂ
ਇਹਨੂੰ ਇਲਾਵਾ ਟਿਕਾਣਾ ਕਿੱਥੇ ਆ?
ਸਾਨੂੰ ਟਿਕਾਣਾ ਕੋਈ ਨਹੀਂ,
ਜੀ
ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਵਿੱਚ ਵੜਾ ਤਾਂ ਇੰਨਾ ਇੰਨਾ ਪਾਣੀ ਹੈ, ਮੇਰੇ ਕੋਲ ਵੀਡੀਓ ਪਈਆਂ ਅਜੇ, ਢਾਈ ਢਾਈ ਫੁੱਟ ਪਾਣੀ ਹੈ ਇੱਥੇ।
ਜੀ। ਅੱਛਾ ਜੀ
ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਗੰਦਾ, ਇੰਨਾ ਖਾਰਸ਼ ਵਾਲਾ ਪਾਣੀ ਆ।
ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ।
ਅਸੀਂ ਸਾਰੇ ਬੱਚੇ ਉੱਥੇ ਵਾਂਢੇ ਘਲਾਏ ਆ, ਆਪਦੇ ਨਿੱਕੇ ਨਿੱਕੇ ਬੱਚੇ ਮੇਰੇ, ਇੱਕ ਗੁੜੀਆ ਇੱਕ ਬੇਟਾ, ਮੈਂ ਵਾਂਢੇ ਘਲਾਇਆ ਵਾ ਵੀ ਇੱਥੇ ਪਾਣੀ ਬਹੁਤ ਗੰਦਾ ਆਉਂਦਾ ਵਾ, ਬਹੁਤ ਖਾਰਸ਼ ਵਾਲਾ ਪਾਣੀ ਇੱਥੇ।
ਜੀ ਜੀ। ਅੱਛਾ ਜੀ
ਜੀ, ਪੀਣ ਨੂੰ ਜੀ ਨਹੀਂ ਕਰਦਾ ਇੱਥੇ, ਹੋਰ ਛੱਡੋ।
ਅਸੀਂ ਨਹਾਉਣੇ ਆ ਨਾ, ਸਾਨੂੰ ਖਾਰਸ਼ ਹੁੰਦੀ ਹੈ, ਨਹਾਉਣ ਤੋਂ ਵੀ ਪਾਸਿਓਂ ਪਾਣੀ ਲਿਆ ਕੇ ਨਹਾਉਣਾ, ਏਡੇ ਤੰਗ ਆ ਪਾਣੀ ਤੋਂ।
ਜੀ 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 ਜੀ। ਕੁਦਰਤ ਦੀ ਕਹਿ ਸਕਦੇ ਆ ਮਾਰ ਹੈ ਤੇ ਉਹਦੇ ਅੱਗੇ ਅਰਦਾਸਾਂ ਵੀ ਜਿਹੜੀਆਂ ਨੇ ਉਹ ਪਿੰਡੋਂ ਪਿੰਡੀ ਔਰ
ਉਹਦੇ ਗਾੜੀ ਅਰਦਾ ਉਹਦੇ ਗਾੜੀ ਵੀਰ ਜੀ ਅਰਦਾਸ ਹੀ ਕੰਮ ਆਉਣੀ, ਉਹਦੇ ਗਾੜੀ ਗਾਲ ਨਹੀਂ ਕੰਮ ਆਉਣੀ। ਉਹਨੇ ਮਾਲਕ ਨੇ ਸੁਣਨੀ ਆ ਤੇ ਫਰਿਆਦ ਸੁਣਨੀ ਆ।
ਜੀ
ਤੇ ਚਲੋ ਕਦੇ ਅੱਜ ਮਾੜਾ ਚੰਗਾ ਆਇਆ, ਕਦੇ ਕੱਲ੍ਹ ਨੂੰ ਕੋਈ ਚੰਗਾ ਵੀ ਆਜੂ।
ਜੀ ਜੀ
ਸੇ ਪਾਤਸ਼ਾਹ ਇਹ ਤੇ ਉਹ ਜਾਂ ਜਾਣਗੇ ਤੇ ਉਹ ਉਹਦੀਆਂ ਹੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਗੱਲ ਇਹ ਆ ਵੀ ਅੱਜ ਇਸ ਟਾਈਮ ਤੇ ਅਸੀਂ ਬਿਲਕੁਲ ਘਰੋਂ ਬਘਾਰ ਵਾਲੀ ਗੱਲ ਆ, ਨਾ ਤੇ ਪਾਸੇ ਜਾਣ ਜੋਗੇ ਤੇ ਨਾ ਹੀ ਘਰੇ ਰਹਿਣ ਜੋਗੇ।
ਆਪਣਾ ਨੰਬਰ ਬੋਲ ਦਿਓ ਤਾਂ ਜੋ ਕੋਈ ਦਾਨੀ ਵੀਰ ਜਿਹੜੇ ਨੇ ਜਦੋਂ ਵੀ ਇੱਧਰ ਕੋਈ ਚਾਰਾ ਲੈ ਕੇ ਆਵੇ। ਇਹ ਰਾਮ ਸਿੰਘ ਵਾਲਾ ਪਿੰਡ ਹੈ, ਜੇ ਮੁੱਠਿਆਂ ਵਾਲੀ ਸਾਈਡ ਤੋਂ ਆਈਏ ਤੇ ਰਸਤੇ ਦੇ ਵਿੱਚ ਆਉਂਦਾ, ਇੱਧਰ ਸਭਰਾਂ ਪਿੰਡ ਤੋਂ ਬੰਨ੍ਹ ਵਾਲੀ ਸਾਈਡ ਤੋਂ ਆਈਏ, ਇਹ ਬੰਨ੍ਹ ਦੇ ਨਾਲ ਨਾਲ ਜਿਹੜੀ ਸੜਕ ਹੈ ਮੁੱਠਿਆਂ ਵਾਲੇ ਤੋਂ, ਜਿਹੜਾ ਮੁੱਠਿਆਂ ਵਾਲੇ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਰਾਮ ਸਿੰਘ ਵਾਲਾ ਦੀਆਂ ਬਾਈਕਾਂ ਤੇ ਪਰਿਵਾਰ ਰਹਿ ਰਿਹਾ।
ਗੁਰਦੁਆਰਾ ਗੁਰਚਸਾਰਾ।
ਭਗਵਾਨਪੁਰੀਏ ਵੱਜਦੇ।
ਤੇ ਭਗਵਾਨਪੁਰੀਏ ਵੀਰ ਨੇ ਦੱਸਿਆ ਕਿ ਵੱਜਦੇ ਆ, ਤੇ ਇਹਨਾਂ ਨੇ ਦੱਸਿਆ ਕਿ ਬੱਚੇ ਛੋਟੇ ਛੋਟੇ ਜਿਹੜੇ ਅਸੀਂ ਉਹ ਰਿਸ਼ਤੇਦਾਰਾਂ ਕੋਲ ਭੇਜੇ ਆ। ਕਾਰਨ ਉਹਦਾ ਕਾਰਨ ਇਹੀ ਆ ਕਿ ਇੱਥੇ ਜਿਹੜਾ ਖਾਰਸ਼ ਵਰਗੀਆਂ ਹੋਰ ਬਿਮਾਰੀਆਂ ਉਹ ਲਗਾਤਾਰ ਜਿਹੜੀਆਂ ਨੇ ਉਹ ਫੈਲ ਰਹੀਆਂ ਨੇ। ਅਤੇ ਇਹ ਵੀਰ ਕਹਿੰਦਾ ਕਿ ਗਲੂਕੋਸ਼ ਲਵਾਈ ਦਾ, ਡੰਗਰ ਭੁੱਖੇ ਮਰ ਰਹੇ ਨੇ, ਅਤੇ ਸਾਰ ਜਿਹੜੀ ਆ ਇੱਥੋਂ ਦੇ ਵਿਧਾਇਕ ਤੇ ਮੰਤਰੀ ਜਿਹੜੇ ਉਹਨਾਂ ਵੱਲੋਂ ਇਹਨਾਂ ਦੀ ਲਈ ਜਾ ਰਹੀ ਹੈ, ਉਹ ਵੀ ਇਹਨਾਂ ਨੇ ਧੰਨਵਾਦ ਕੀਤਾ। ਵੀਰ ਜੀ ਆਪਣਾ ਨੰਬਰ ਬੋਲ ਦਿਓ ਤਾਂ ਜੋ ਕਿਸੇ ਦਾਨੀ ਸੱਜਣ ਨੇ ਇਹ ਜਿਹੜਾ ਕਹਿ ਸਕਦੇ ਆ ਕੱਚੇ ਕੋਠੇ ਹੀ ਕਹਿ ਸਕਦੇ ਆ ਕਿ ਜਿਹੜਾ ਤੁਹਾਡੇ ਨਾਲ ਸੰਪਰਕ ਕਰੇ।
ਮੇਰਾ ਨਾਂ ਜੀ ਛਿਹੱਤਰ ਪੰਜ ਉਨਾਸੀ ਤੇ ਇਕਵੰਜਾ ਛੇ ਬੱਤੀ, ਛਿਹੱਤਰ ਪੰਜ ਉਨਾਸੀ ਤੇ ਇਕਵੰਜਾ ਛੇ ਬੱਤੀ।
ਜੀ ਇੱਕ ਵਾਰ ਫੇਰ ਬੋਲ ਦਿਓ ਜੀ। ਸੋ ਤੁਸੀਂ ਖਾਤਾ ਨੰਬਰ ਤੇ ਤੁਸੀਂ ਨੰਬਰ ਜਿਹੜਾ ਫੋਨ ਨੰਬਰ ਵੀ ਵੇਖ ਲਿਆ। ਸੋ ਇਹਨਾਂ ਪਰਿਵਾਰਾਂ ਦੀ ਇੱਥੇ ਆ ਕੇ ਜ਼ਰੂਰ ਸਾਰ ਲਈ ਜਾਵੇ। ਵੀਰ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਸੇਮ ਜਿਹੜੀ ਆ ਉਹਨਾਂ ਦੇ ਘਰ ਜਿਹੜੇ ਆ ਪਾਣੀ ਦੇ ਕਾਰਨ ਦਰਿਆ ਦੇ ਬਿਲਕੁਲ ਕੰਢੇ ਤੇ ਜਿਹੜੇ ਆ ਇਹ ਪਰਿਵਾਰ, ਇਹ ਪਿੰਡ, ਇਹ ਘਰ ਜਿਹੜੇ ਵਸੇ ਆ, ਜਿਹੜੇ ਇਸ ਵੇਲੇ ਇਸ ਵੇਲੇ ਪੂਰੇ ਤੰਗ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤਸਵੀਰ ਜਿਹੜੀ ਹੈ ਉਹਨਾਂ ਘਰਾਂ ਦੀ ਵਿਖਾਈ ਜਾਵੇ। ਆਹ ਉਹ ਘਰ ਨੇ, ਇਹ ਹਾਲਾਤ ਨੇ, ਕਿੰਨੇ ਨੀਵੇਂ ਘਰਾਂ ਦੇ ਵਿੱਚ ਉਹ ਰਹਿ ਰਹੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ।